ਹਾਂਜੀ ਬਾਈ ਜੀ, ਤਿੰਨ ਡੱਬੀਆਂ ਵੱਛੀਆਂ ਜੀ, ਇੱਕ ਡੱਬੀ ਅਮਰੀਕਨ, ਦੋ ਕਾਲੇ ਰੰਗ ਚ ਅਮਰੀਕਨ। ਬਹੁਤ ਚੰਗੇ ਬੱਚੇ ਆ ਬਾਈ, ਚਾਰ ਚਾਰ ਥਣ ਆ, ਕੋਈ ਫੋੜ ਛੰਗ ਨਹੀਂ। ਡੱਬੀ ਵੱਛੀ ਦੇ ਥਣ ਚੈੱਕ ਕਰੋ ਜੀ, ਗੁਲਾਬੀ ਥਣ, ਬਹੁਤ ਸੋਹਣਾ ਸਾਈਜ਼ ਦੂਰ ਦੂਰ। ਆਹ ਕਾਲੀ ਅਮਰੀਕਨ ਜੀ, ਬਹੁਤ ਹੀ ਬਿਲਕੁਲ ਛੋਟੇ ਛੋਟੇ ਕੰਨ ਆ ਜੀ, ਜਾਤ ਬਰੀਡ ਵਾਲੀ ਵੱਛੀ ਆ। ਕਰਮ ਵਾਲੀ ਨੂੰ ਚਾਰ ਹੀ ਥਣ ਆ ਜੀ, ਥਣਾਂ ਦਾ ਸਾਈਜ਼ ਚੈੱਕ ਕਰੋ ਜੀ, ਬਹੁਤ ਸੋਹਣੇ ਥਣ ਆ। ਇਹਦੀ ਵੀ ਝੋਲੀ ਬਹੁਤ ਸੋਹਣੀ ਦਿਖਾਉਂਦੀ ਹੈ ਬਈ ਵੱਛੀ। ਤੀਜੇ ਨੰਬਰ ਵਾਲਾ ਬੱਚਾ ਵੀ ਬਹੁਤ ਸੋਹਣਾ ਥਣ ਦਿਖਾਉਂਦਾ ਜੀ, ਚੈੱਕ ਕਰੋ ਜੀ। ਚਿੱਚਰਾਂ ਦੇ ਟੀਕੇ ਬਈ ਤਿੰਨਾਂ ਦੇ ਲੱਗੇ ਹੋਏ ਆ, ਤਿੰਨੇ ਟੌਪ ਕੁਆਲਿਟੀ ਦੇ ਬੱਚੇ ਆ ਬਈ। ਆਹ ਬੱਚਿਆਂ ਦੀ ਅੱਠ ਅੱਠ ਮਹੀਨੇ ਉਮਰ ਆ ਵੀਰੇ, ਇਹਦੀ ਸੱਤ ਮਹੀਨੇ ਉਮਰ ਆ ਜੀ। ਬਹੁਤ ਸੋਹਣੇ ਬਰੀਡ ਵਾਲੇ ਬੱਚੇ ਆ, ਸੰਭੇ ਵੇ ਆ, ਰਾਜੀ ਪਲੇ ਆ, ਕੋਈ ਲਿੱਸਾ ਫਿੱਕਾ ਨਹੀਂ ਜੀ। ਤਿੰਨੇ ਵੱਛੀਆਂ ਰਾਜੀ ਆ, ਉੱਪਰੋਂ ਬਿਲਕੁਲ ਪੱਧਰ ਨੇ। ਜੇ ਕਿਸੇ ਨੇ ਸਿੰਗਲ ਲੈਣਾ ਹੋਇਆ, ਜੋੜਾ ਲੈਣਾ, ਜੋੜਾ ਵੀ ਦੇ ਦਾਂਗੇ ਜੀ। ਤਿੰਨੇ ਲੈਣੇ ਹੋਏ ਤਾਂ ਤਿੰਨੇ ਵੀ ਦੇ ਦਾਂਗੇ। ਬਹੁਤ ਸੋਹਣੀਆਂ ਝੋਲੀਆਂ ਜੀ। ਨਾਲ ਦੋ ਜਰਸੀ ਬਰੀਡ ਚ ਵੱਛੀਆਂ, ਬਹੁਤ ਟੌਪ ਕੁਆਲਿਟੀ ਦੀਆਂ ਜੀ, ਬਹੁਤ ਸੋਹਣੀਆਂ ਬਰੀਡ ਵਾਲੀਆਂ ਵੱਛੀਆਂ। ਤਿੰਨ ਵੱਛੀਆਂ ਬਾਈ, ਤਿੰਨਾਂ ਦਾ ਇਹਦਾ ਮੁੱਲ ਸੋਲਾਂ ਹਜ਼ਾਰ ਰੁਪਈਆ ਜੀ, ਮਾਣ ਤਾਣ ਹੋਊਗਾ ਮੌਕੇ ਤੇ। ਇਸ ਵੱਛੀ ਦਾ ਮੁੱਲ ਚੌਦਾਂ ਹਜ਼ਾਰ ਰੁਪਈਆ ਜੀ ਤੇ ਇਸ ਵੱਛੀ ਦਾ ਮੁੱਲ ਬਾਰਾਂ ਹਜ਼ਾਰ ਰੁਪਈਆ ਜੀ।